ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਐਮ.ਐਲ.ਏ ਮਨਜਿੰਦਰ ਸਿੰਘ ਲਾਲਪੁਰਾ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਪ੍ਰਵੀਨ ਬਾਂਸਲ ਜੀ ਨੇ ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮੰਨੀਓ ਆਈ.ਐਸ 1999 ਦੇ ਵਿੱਚ ਖੁੱਲ੍ਹਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ 2500 ਤੋਂ ਪਲੱਸ ਜਿਹੜੇ ਆ ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੈ ਹੁਣ ਤੱਕ ਇਹਨਾਂ ਨੇ 2500 ਤੋਂ ਪਲੱਸ ਜਿਹੜੇ ਆਫੀਸਰ ਉਹ ਬਣਾ ਚੁੱਕੇ ਨੇ ਚਾਹੇ ਉਹ ਬੱਚਾ ਨੇ ਆਈਪੀਐਸ ਕੀਤਾ ਹੋਵੇ ਚਾਹੇ ਆਈਐਸ ਤੇ ਚਾਹੇ ਪੀਸੀਐਸ ਕਲੀਅਰ ਕਰਕੇ ਉਹ ਚੱਲੇ ਹੋਣ ਅ ਅੱਜ ਇਹਨਾਂ ਨਾਲ ਮੈਂ ਪਿੱਛੇ ਜੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਨੇ ਆ ਤੇ ਸਾਡੀ ਥੋੜੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ ਤੇ ਉਹਦੇ ਵਿੱਚ ਆਪਾਂ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ ਪੀਸੀਐਸ ਕਰਕੇ ਤੇ ਕੋਈ ਐਸਡੀਐਮ ਬਣੇ ਕੋਈ ਡੀਐਸਪੀ ਬਣੇ ਕੋਈ ਤਸੀਲਦਾਰ ਬਣੇ ਕੋਈ ਵੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ ਚਾਹੇ ਕੋਈ ਬੀਡੀਪੀਓ ਬਣੇ ਐਵੇਂ ਨੀ ਬਹੁਤ ਸਾਰੀਆਂ ਜਿਹੜੀਆਂ ਜੌਬਸ ਆ ਜਿਹੜੀਆਂ ਪੀਸਸ ਕਰਕੇ ਕਰ ਸਕਦੇ ਆ ਤੇ ਪੀਸੀਐਸ ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ ਚ ਬਣਾਇਆ ਗਿਆ ਜ ਸਾਡੇ ਮਤਲਬ ਉਹਨੇ ਨੌਲੇਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੋਖਾ ਹੁੰਦਾ ਪਤਾ ਨਹੀਂ ਕਿੰਨਾ ਲੰਮਾ ਕੋਰਸ ਹੋਊਗਾ ਕਿੰਨਾ ਖਰਚਾ ਹੋਊਗਾ ਸੋ ਉਹਦੀ ਜਾਗ ਲਾਉਣ ਦੇ ਲਈ ਅਸੀਂ ਜਿਹੜੀ ਸ਼ੁਰੂਆਤ ਕੀਤੀ ਹੈ ਇਹ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਖਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ PCS ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਆ ਕਰਾਉਨੇ ਆ ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ ਉਹ ਸਾਰੇ ਆਨਲਾਈਨ ਇੱਥੇ ਚੱਲਣਗੇ ਤੇ ਜਿਹੜੇ ਵੀ ਇਨਕਮ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਆ ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ ਸੌ ਮਜਬੂਰੀਆਂ ਨੇ ਕਿਸੇ ਹੋਰ ਹਿੰਸਾਦੀਆਂ ਵੀ ਕੋਈ ਇੱਕ ਦੋ ਬੰਦਾ ਹੋਰ ਹੈਗਾ ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ ਬਟ ਕੋਈ ਰੇਅਰ ਚਾਂਸ ਹੈ ਤਾਂ ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਇਹਦੇ ਵਿੱਚ ਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਉਹਦੇ ਲਈ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਤੁਸੀਂ ਵੀ ਸਾਰੇ ਆਏ ਇਹਦੇ ਲਈ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ ਐ ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਨੇ ਸਾ ਕਿ ਬਦਲਾਅ ਗਲੀਆਂ ਨਾਲੀਆਂ ਤਾਂ ਕੀ ਰਹਿੰਦਾ ਛੱਪਣਾ ਤਾਂ ਕਰਿੰਦਾ ਹੈ ਅੱਜ ਇਹ ਵੱਡੀ ਤਸਵੀਰ ਹੈ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਅਜੇ ਤੱਕ ਇੰਦਾ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਤਿਆਰੀ ਤੁਹਾਡੇ ਬੱਚਿਆਂ ਨੂੰ ਪੀਸੈਸ ਦੀ ਜਰੀਏ ਕਰਾਵਾਂਗੇ ਤੇ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਜਾਂ ਕਿਸੇ ਐਮ ਐਲ اے ਨੇ ਇਦਾਂ ਜਿਹੜਾ ਉਹ ਕੀਤਾ ਹੋਵੇ ਸੋ ਤੁਸੀਂ ਵੀ ਸਾਨੂੰ ਸਾਰੇ ਅਸੀਸਾਂ ਦਿਓ ਤੇ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਵੀ ਅਸੀਸ ਲੈਣਾ ਚਾਹੁੰਦੇ ਆ ਕਿ ਵਾਕਈ ਜੀ ਉਹਨਾਂ ਨੇ ਸਾਨੂੰ ਚੁਣਿਆ ਤੇ ਅਸੀਂ ਉਹਨਾਂ ਲਈ ਜਿਹੜਾ ਉਹ ਸਹੀ ਕੰਮ ਕਰ ਰਹੇ ਆ ਇਤਿਆਜ਼ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵਾਅਦੋ ਵਾਦ ਪੜ ਕੇ ਜਿਹੜੇ ਇਹ ਜਿਹੜੇ ਮੈਂ ਪਹਿਲਾਂ ਅਫਸਰ ਦੱਸਿਆ ਕਿ ਬਣ ਸਕਦੇ ਨੇ ਉਹ ਬਨ ਗਏ ਤੇ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਨ ਦੇ ਨਾਲ ਨਾਲ ਜਦੋਂ ਆਨਲਾਈਨ ਕੋਰਸ ਕਰੇਗਾ ਤੇ ਜੇ ਉਹ 3 ਸਾਲ ਦੀ ਗ੍ਰੈਜੂਏਸ਼ਨ ਕਰਦਾ ਹੈ ਤਾਂ ਵੇਖੋ ਲਗਭਗ ਜੇ ਖੁੱਲਣਾ ਜਾਏ ਵੀ ਕਰੀਏ ਤਾਂ ਚਾ ਕੋਈ ਇੰਸਟੀਚਿਊਟ ਲੱਗ ਲੱਗੇ ਕੋਈ 6 ਮਹੀਨੇ ਟ੍ਰੇਨਿੰਗ ਕਰਾਉਂਦਾ ਹੈ ਕੋਈ ਸਾਰਚ ਕਰਾਉਂਦਾ ਹੈ ਉਹ ਲੱਗ ਹੈ ਬੱਚੇ ਤੇ ਡਿਪੈਂਡ ਆ ਪਰ ਜੇ ਮੈਂ ਕਹਿੰਦਾ ਤਿੰਨ ਵਾਰ ਵੀ ਕਰ ਲੇ ਉਦੋਂ ਤੱਕ ਉਹ ਤੇ ਗ੍ਰੈਜੂਏਸ਼ਨ ਕਰਦੇ ਹੀ ਉਹ ਪੇਪਰ ਦੇਵੇ ਤੇ ਉਹ ਬੰਦੇ ਦੇ ਜਿਹੜਾ ਆਫੀਸਰ ਬਣਦੇ ਚਾਂਸ ਬੜੇ ਹੋ ਜਾਣਗੇ ਜਨੋ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਕਰਾਂਗੇ ਸਾਡੇ ਅ ਵਿੱਚ ਸਾਡੇ ਡੀਓ ਸਾਹਿਬ ਸਾਰੇ ਮੇਜੇ ਨੇ ਇਹਨਾਂ ਦਾ ਵੀ ਧੰਨਵਾਦ ਕਰਦਾ ਆਏ ਨੇ ਸਾਡੇ ਡੀਪੀਓ ਸਾਹਿਬ ਆਏ ਨੇ ਤੇ ਅਸੀਂ ਇਹਨਾਂ ਰਾਈ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਨ ਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ ਪੀਸੀਸ ਬੰਦਦੇ ਆਂ ਐਵੇਂ ਆਈਏ ਬੰਦਦੇ ਆਂ ਐਵੇਂ ਆਈਪੀਐਸ ਬੰਦਦੇ ਆ ਤੇ ਮਾਨ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜਾ ਆਪਾਂ ਖੋਲਣਾ ਹੈ ਜਿਹੜੇ ਬੱਚਿਆਂ ਨੂੰ ਪਿਆਰ ਉਹਨਾਂ ਦੀ ਕੰਮਾਂ ਕਾ ਕੇ ਮੰਜ਼ਿਲ ਤੱਕ ਪਹੁੰਚਾਉਣ ਦੇ ਸੋ ਜੀ ਸਾਡੇ ਪਰਨਾ ਬਹੁਤ ਬਹੁਤ ਤੇਰੇ ਦੀ ਵੀ ਥੇਟ ਬਣਾਉਗਾ ਤੇ ਸੱਚੇ ਮਨ ਨਾਲ ਹੀ ਬਣਾਊਗਾ ਜੇ ਗਲਤ ਬਣਾਊਗਾ ਉਹ ਕਹਿੰਦੇ ਨੇ ਉਹਨੇ ਫਿਰ ਕਿਸੇ ਪਾਸੇ ਵੀ ਨਹੀਂ ਲੱਗਣਾ। ਪਰ ਉਹਦੇ ਮਾਪਿਓ ਦਾ ਇਨਕਮ ਸਰਟੀਫਿਕੇਟ ਬਣੇਗਾ? ਹਾਂ ਬਿਲਕੁਲ ਜੀ। ਤੇ ਬੱਚੇ ਦਾ? ਨਹੀਂ ਮਾ ਮਾਤਾ ਪਿਤਾ ਦਾ। ਉਹ ਤਾਂ ਜੇ ਪੜ ਰਿਹਾ ਜੇ ਉਹ ਪਹਿਲਾਂ ਹੀ ਇੰਨੇ ਕੁ ਮਾਰਿਆ ਉਹ ਤਾਂ ਫਿਰ ਕਿਸੇ ਪਾਸੇ ਲੱਗ ਗਿਆ ਵਿਚਾਰਾ। ਤੇ ਉਹਦੇ ਮਾਤਾ ਪਿਤਾ ਦਾ ਜਿਹੜਾ ਇਨਕਮ ਸਰਟੀਫਿਕੇਟ ਆਮ ਹੀ ਬਣੇ ਹੁੰਦੇ ਨੇ ਤੁਸਾਂ ਦੀ ਗੱਲ ਤੇ ਬੜਾ ਵੱਡਾ ਉਪਰਾਲਾ ਹੈ। ਮੈਂ ਤਾਂ ਕਿਹਾ ਸੀ ਸਾਰਾ ਹੀ ਕਰਦੇ ਹੋ। ਕਹਿੰਦੇ ਫਿਰ ਮੇਰੇ ਤੇ ਭਾਰ ਜ਼ਿਆਦਾ ਪੈ ਜਾਣਾ। ਤੇ ਕੋਈ ਗੱਲ ਨਹੀਂ ਹੌਲੀ ਹੌਲੀ ਬਣਾ ਲਾਂਗੇ ਆਪਾਂ ਜੇ ਇੰਨਾ ਮੰਨੇ ਹੌਲੀ ਹੌਲੀ ਬਣਾਵਾਂਗੇ ਇਹਨਾਂ ਨੂੰ ਚਲੋ ਇੰਨਾ ਹੀ ਕਰ ਲਿਆ ਬੜੀ ਵੱਡੀ ਗੱਲ ਆ ਵੇਖੋ ਬੱਚਿਆਂ ਕੋਲੋਂ ਆਪਾਂ ਮੈਂ ਦੱਸਣਾ ਚਾਹਣਾ ਡੀਓ ਸਾਹਿਬ ਕੋਲ ਵੀ ਰਿਪੋਰਟਸ ਲਈਆਂ ਗਈਆਂ ਨੇ بڑے ਸਕੂਲਾਂ 'ਚ ਸਾਡੇ ਕੈਂਡੀ ਸਿਆ ਨਹੀਂ ਠੰਡੇ ਪਾਣੀ ਵਾਲੀਆਂ ਸੋ ਅਸੀਂ ਅਗਲੇ ਮਹੀਨੇ ਦੇ 6 ਤੱਕ ਇਹ ਕਲੀਅਰ ਕਰਤਾ ਵੀ ਤੁਹਾਨੂੰ ਤੁਸੀਂ ਆਪ ਚੈੱਕ ਕਰਨਾ ਹੈ ਵੀ 1.5 ਮਹੀਨੇ ਦੇ ਅੰਦਰ ਕੋਈ ਵੀ ਸਕੂਲ ਇਦਾਂ ਦਾ ਨਹੀਂ ਮਿਲੂਗਾ ਜਿੱਥੇ ਠੰਡੇ ਪਾਣੀ ਵਾਲੀ ਕੈਂਡੀ ਨਹੀਂ ਹੈਗੀ ਤੇ ਦੋ ਸਕੂਲਾਂ ਨੂੰ ਤੇ ਵੀ ਕਹਿ ਕੇ ਆਇਆ ਜਹਾਂਗੀਰ ਇੱਕ ਡੇਰਾ ਸਾਹਿਬ ਇਹ ਇੱਕ ਸਕੂਲ ਹੋਰ ਹੈ ਜਿੱਥੇ ਮੈਂ ਕਹਿ ਕੇ ਆ ਕਿ ਅਸੀਂ ਤੁਹਾਨੂੰ ਏਸੀ ਲਾ ਕੇ ਦਿੰਨੇ ਆ ਸੋ ਇਸ ਪਾਸੇ ਨੂੰ ਸਰਕਾਰੀ ਸਕੂਲਾਂ ਨੂੰ ਆਪਾਂ ਲੈ ਕੇ ਜਣਾ ਉਹ ਚੱਲੇ ਆ ਉਹਨਾਂ ਦੇ ਵਿੱਚ ਅਗਲੀ ਵਾਰ ਅਸੀਂ ਜਿਹੜੇ ਪੈਸੇ ਭੇਜ ਰਹੇ ਆ ਅਗਲੇ ਮਹੀਨੇ ਤੱਕ ਤੇ ਉੱਥੇ ਵੀ ਅਸੀਂ ਲੱਗਣਗੇ ਫਿਰ ਉੱਥੇ ਵੀ ਆਪਾਂ ਚੱਲਾਂਗੇ ਹੁਣ ਮੈਂ ਸਾਡੇ ਨਾਲ ਪ੍ਰਵੀਨ ਬਾਂਸਲ ਜੀ ਨੇ ਜਿਨ੍ਹਾਂ ਨੇ ਐਨਾ ਵੱਡਾ ਸਾਡੇ ਲਈ ਉਪਰਾਲਾ ਕੀਤਾ ਉਹਨਾਂ ਨੂੰ ਕਹੂੰਗਾ ਕਿ ਉਹ ਆਪਣੀ ਗੱਲ ਜਿਹੜੀ ਆ ਉਹ ਸੋਰੀ ਦੇਖ ਜੀ ਇਹਦੇ ਤੇ ਕੋਈ ਚਰਚਾ ਨਹੀਂ ਕੀਤੀ ਮੈਨੂੰ ਨਹੀਂ ਮੈਂ ਕਦੇ ਪੁੱਛਿਆ ਵੀ ਨਹੀਂ ਇਹਨਾਂ ਨੂੰ ਮੈਨੂੰ ਪਤਾ ਨਹੀਂ ਬਾਕੀ ਕੀ ਆ ਮੈਂ ਤਾਂ ਇਸ ਪਾਸੇ ਆਇਆ ਹਾਂ ਕਿ ਜਿਹੜੇ ਨਹੀਂ ਕਰ ਸਕਦੇ ਜਿੱਦਾਂ ਪਰ ਰੱਖਿਆ ਕਿ ਇਨਕਮ ਸਰਟੀਫਿਕੇਟ ਦੇ ਤਹਿਤੀ ਆ ਤੇ ਜਿੱਦਾਂ ਸਾਡੇ ਪਿੰਡਾਂ ਦੇ ਮੋਹਤਬਰ ਆ ਜਿਹੜੇ ਸਾਡੇ ਹਲਕਾ ਖਰੂਪ ਸ਼ਾਹ ਨਾਲ ਸੰਬੰਧਿਤ ਆ ਇਹਨੂੰ ਸਾਡੇ ਸਰਪੰਚਾ ਨੂੰ ਮਿਲ ਲੈਣਾ ਉੱਥੇ ਜਦੋਂ ਸਾਡੀ ਕੋ ਇਨਕਮ ਸਾਡੀ ਘਰ ਜਿਹੜਾ ਵੈਰੀਫਾਈ ਹੋ ਜੇ ਕਿ ਠੀਕ ਹੈ ਗਲਤ ਸਹੀ ਹੈ ਇਹਦੀ ਵਾਕਿਆ ਇਨਕਮ ਕਾਟਾ ਉਤੋਂ ਬਾਅਦ ਅਸੀਂ ਲੀਕ ਨੂੰ ਸ਼ੇਅਰ ਕਰਦਾ ਕਿ ਬੇਹੇਤੇ ਜਾ ਕੇ ਰਜਿਸਟ੍ਰੇਸ਼ਨ ਆਪੜੇ ਜਿਹੜੀ ਕਰਵਾ ਸਕਦੇ ਹੋ ਤੇ ਜਿਹੜੇ ਆਪਣੇ ਬਾਕੀ ਤਿੰਨ ਹਲਕੇ ਦੇ ਹੈਗੇ ਨੇ ਉਹ ਵੀ ਮੈਂ ਉਹ ਐਮਐਲਏ ਸਾਹਿਬ ਤੇ ਆਪਣੇ ਲਾਲਜੀਤ ਕੋਲ ਅਨੁਸਾਰ ਸਾਹਮਣਾ ਗੱਲ ਕਰ ਲਾਂਗਾ ਉਧਰ ਕਰ ਦੇਣਗੇ ਤੇ ਨਹੀਂ ਤੇ ਕਦੇ ਵੀ ਉਹ ਸਾਡੇ ਆਫਿਸ ਆ ਸਕਦੇ ਆ ਤੇ ਆਪਾਂ ਜਿਹੜਾ ਉਹਨਾਂ ਨੂੰ ਉਹ ਲਿਖਤ ਜਿਹੜਾ ਉਹ ਪ੍ਰੋਵਾਈਡ ਕਰਵਾਵਾ ਤਾਂ ਕਿ ਇਹਨਾਂ ਰਏ ਕੇਐਸੀ ਕੇ ਮੈਂ ਤਾਂ ਕੇਐਸੀ ਓਪਨ ਕਰ ਦਿਓ ਪਰ ਇਹ ਕਿਤੇ ਜੇ ਸੀ ਕਿ ਓਪਨ ਕਰਕੇ ਫਿਰ ਸਾਡੇ ਦੇ ਬਹੁਤ ਭਾਰਵਾਤ ਹੈ ਅਸੀਂ ਇਹ ਨਹੀਂ ਕਰ ਸਕਦੇ ਕਿ ਫਿਰ ਉਹਦੇ ਚ ਪਤਾ ਨਹੀਂ ਲੱਗਣਾ ਦੂਜਾ ਕੌਣ ਆ ਗਿਆ ਵੇ ਤੇ ਥੋੜਾ ਜਿਹਾ ਫਿਰ ਇਸ ਕਰਕੇ ਥੋੜਾ ਜਿਹਾ ਇਸ ਚੀਜ਼ ਵਿੱਚ ਕਰਨਾ ਪਿਆ ਪਰ ਚਲੋ ਮੇਰੇ ਕਹਿੰਦਾ ਮਤਲਬ ਇਹ ਹੈ ਅੱਜ ਕਿੰਨੇ ਅਫੀਸਰ ਬਾਨੇ ਕਿੰਨੇ ਨਹੀਂ ਬਾਨੇ ਉਹ ਆਪਣੀ ਜਗ੍ਹਾ ਹੈ ਕਿੰਨੇ ਪੜਨਾ ਕਿੰਨੇ ਨਹੀਂ ਪੜਨਾ ਉਹ ਆਪਣੀ ਜਗ੍ਹਾ ਹੈ ਪਰ ਅੱਜ ਅਸੀਂ ਜਿਹੜੀ ਜਾਗ ਲਾ ਚੱਲੇ ਆ ਇਸ ਜ਼ਿਲ੍ਹੇ ਦੇ ਵਿੱਚ ਕਿ ਵਾਕਈ ਅਸੀਂ ਉਧਰ ਨੂੰ ਆਪਣੇ ਬੱਚਿਆਂ ਨੂੰ ਤੋੜ ਰਹੇ ਆ ਅੱਜ ਜੋ ਪੀਸਸ ਤੋਂ ਜਦੋਂ ਜਾਊਗਾ ਇੱਕ ਪੜਾ ਪਾਰ ਕਰੂ ਉਹਨੂੰ ਬਾਅਦ ਚ ਆਪੇ ਲੱਗਣਾ ਕਿ ਯਾਰ ਮੇਰ ਕੋ ਉਮਰ ਹੈ ਗਈ ਹੈ ਮੈਂ ਆਈਐਸਐਲ ਬਦਾਂ ਹਾਂ ਸਹੀ ਉਹ ਅੱਗੇ ਨੂੰ ਵਧੇਗਾ ਸੋ ਉਹਨੂੰ ਅੱਜ ਜਿੱਦਾਂ ਆਪਾਂ ਕਿਹਾ ਵੀ ਇਸ ਤੋਂ ਬਾਅਦ ਕਿੰਨਾ ਅਗਲੇ ਵੀ ਕਿੰਨੇ ਬੀਜ ਹੈ ਮਮੀ ਨੇ ਕਦੇ ਕਿਹਾ ਤੇ ਮੈਂ ਵੀ ਤੁਹਾਨੂੰ ਕਹਾਂ ਉਹ ਇੰਨੀ ਹੈ ਹਨਾ ਮੈਨੂੰ ਵੀ ਨਹੀਂ ਪਤਾ ਸੋ ਇਹ ਇੱਥੇ ਅਗਲੇ ਬੰਨੇ ਅੱਗੇ ਗੱਲ ਤਾਂ ਚੱਲੀ ਚੱਲ ਪਈ ਨਾ ਅੱਗੇ ਗੱਲ ਤੇ ਇਹ ਆਪਾਂ ਉਹਦੇ ਤੇ ਚੱਲਾਂਗੇ ਸੋ ਜਿਹੜਾ ਇਹ ਹਮੇਸ਼ਾ ਰਹਿੰਦਾ ਕਿ ਦਰਿਆ ਨਾਲੀਆਂ ਤੋਂ ਹਟ ਕੇ ਕੀ ਕਰਾਂਗੇ ਉਹ ਅੱਜ ਆਪਾਂ ਕੀਤਾ ਹੈ ਤੇ ਆਉਣ ਵਾਲੇ ਸਮੇਂ 'ਚ ਰੱਖ ਖਡੂਰ ਸਾਹਿਬ ਦੇ ਵਿੱਚ ਹਰ ਚੌਥੇ ਤੋਂ ਪੰਜਵੇਂ ਦਿਨ ਤੋਂ ਬਾਅਦ ਇੱਕ ਅਖਰੀ ਵਿਦਿਖਣ ਐਕਟੀਵਿਟੀ ਜਿਹੜੀ ਮੇਰੇ ਲੋਕਾਂ ਦੀ ਮਿਲੂਗੀ ਹੁੰਦਾ ਕੀ ਹੈ ਅਖੀਰ 'ਚ ਆਪਣੀ ਗੱਲ ਰੱਖਦਾ ਹਰੇਕ ਪਲੀਟਿਕਲ ਬੰਦੇ ਦੇ ਆਲੇ ਦੁਆਲੇ 100 ਬੰਦੇ ਦਾ ਘੇਰਾ ਹੁੰਦਾ ਉਹੀ ਕੰਮ ਲੈ ਕੇ ਆਉਂਦੇ ਆ ਉਹੀ ਕੰਮ ਕਰਾਉਂਦੇ ਆ ਉਹੀ ਮਗਰੋਂ ਆ ਕੇ ਨਰਾਜ ਹੁੰਦੇ ਆ ਪਰ ਬਟਨ ਦੱਬਣ ਵਾਲੇ ਜਿਹੜੇ ਲੋਕ ਆ ਉਹ ਲੱਖਾਂ ਹੁੰਦੇ ਆ ਉਹਨਾਂ ਤੱਕ ਸਹੂਲਤ ਐ ਨਹੀਂ ਜਾਂਦੀ ਆ ਇਹ ਕਾ ਜੋ ਸਹੂਲਤ ਦਿੱਤੀ ਆ ਕਿ ਬਟਨ ਦੱਬਣ ਵਾਲਿਆਂ ਨੂੰ ਵੀ ਜਾਵੇ ਚਾਹੇ ਉਹ ਘਰੇ ਬੈਠੇ ਨੇ ਕਿ ਹਾਂ ਸਾਡਾ ਬੱਚਾ ਜਿਹੜਾ ਉਹ ਪੀਸੀਸ ਬਣ ਸਕਦਾ ਹੈ ਜਪੂਨਾ ਚ ਕੈਂਡੀਆ ਤੇਰੀਆਂ ਸ਼ੁਰੂ ਕੀਤੀਆਂ ਤਾਂ ਸਾਰੇ ਬਟਨ ਦੱਬਣ ਵਾਲੇ ਦੇ ਬੱਚਾ ਨੂੰ ਵੀ ਜਾਵੇ ਤੇ ਆ ਮੈਂ ਇਹ ਬਣਾਇਆ ਏਸੀ ਨਾਲੇ ਸ਼ੁਰੂ ਕੀਤੇ ਨੇ ਪੋਸਟ ਆਫਿਸ ਨੂੰ ਚਲਿਆ ਸੋ ਆਪਾਂ ਹਮੇਸ਼ਾ ਮੇਰੇ ਮਾਈਂਡ 'ਚ ਰਹੂਗਾ ਕਿ ਇਹ ਚ ਦੱਸਣਾ ਚਾਹਣਾ ਕਿ ਮੈਂ ਵਾਤੋਂ ਵਾਤ ਉਹ ਪ੍ਰੋਗਰਾਮ ਲੈ ਕੇ ਆਵਾਂ ਕਿ ਜਿਹੜਾ 100 ਬੰਦਾ ਮੇਰੇ ਕੋਲ ਆਉਂਦਾ ਉਹਨੂੰ ਛੱਡ ਕੇ ਬਾਕੀ ਜਿਹੜੇ ਧਾਰਾ ਲੋਕਾਂ ਨੇ ਬਣਾਤਾ ਉਹ ਕਿ ਐਮ ਐਲ ਏ ਬਣਾਇਆ ਉਹਨਾਂ ਤੱਕ ਵੱਧ ਤੋਂ ਵੱਧ ਸੋਕ। ਇਹਦੇ ਵਿੱਚ ਕੋਈ ਗਿੰਦੀ ਵੀ ਰੱਖੀ ਆ ਵੀ ਨਹੀਂ ਆਉਂਦੇ ਸੁੱਖਣਾ ਕੋਈ ਜਦ ਲਈ ਮੈਂ ਗੱਲ ਇਹ ਕੀਤੀ ਸੀ ਖੁੱਲੀ ਮੈਂ ਉਹ ਵੀ ਬਾਕੀ ਜੇ 3 ਲੱਖ 4 ਲੱਖ ਜੇ ਤਾਂ ਫਿਰ ਉਹ ਇਹ ਨਾਲ ਕਿਉਂ ਵੀ ਇੰਨੇ ਹੀ ਹੋਣਗੇ ਇੰਨੇ ਹੋਣਗੇ ਬਾਈ ਸਾਡੇ ਦੀ ਬੜੀ ਚਿੰਤਨਦੀ ਪੈ ਜਾਂਦੀ ਨਹੀਂ ਕਿਉਂਕਿ ਉਹਦਾ ਕਾਰਨ ਇਹ ਹੈ ਕਿ ਬਾਅਦ ਸ਼ਿਫਾਰਸ਼ੀ ਕੰਪਨੀ ਮੈਂ ਕਰਨਾ ਚਾਹੁੰਦਾ ਇਹਨੂੰ ਰੱਖ ਲਓ ਆਪਾਂ ਇੱਕ ਕੰਮ ਕਰਦੇ ਕਰਦੇ ਹੋਰ ਚੁੰਡ ਜੀ ਸੋ ਇਹਨਾਂ ਨੇ ਵੰਡਾ ਦੇ ਕੀਤਾ ਕਹਿੰਦੇ ਨਹੀਂ ਆਉਂਦੇ ਤੇ ਕੋਈ ਗੱਲ ਜਿਹਨੇ ਆਉਂਦੀ ਹਾਰ ਹੋਗਾ ਆਉਂਦੇ 2000 ਆਉਂਦਾ ਉਹ ਗੱਲ ਤੇ ਨਹੀਂ ਕਹੀ ਜਾਂਦਾ ਜੀ ਬਾਬਾ ਜੀ ਤੇ ਵੀ ਕਰਦੇ ਆਉਂਦੇ ਕੋਈ ਸਾਹਿਬ ਜੋ ਹਲਕਾ ਖਰੂਦ ਸਾਹਿਬ ਲਈ ਵੀ ਆ ਤੇ ਪੂਰੇ ਤਰਫਤਾਂ ਦੇ ਜ਼ੇਲੇ ਦੀ ਆ ਤੇ ਆਪਾਂ ਕਿਉਂਕਿ ਆਪਣਾ ਡਿਸਟ੍ਰਿਕਟ ਆ ਕੋਈ ਇਤੇ ਮਾ ਪੱਕਾ ਪਾਸ ਨਹੀਂ ਕਰਨਾ ਚਾਹਦਾ ਕਿ ਜੇ ਲੈ ਇਕੱਲੇ ਮੇਰੇ ਬਣ ਜਾਣ ਤੇ ਸਾਰੇ ਜ਼ਿਲ੍ਹਾ ਜਿਨਾ ਆਪਣਾ ਗੁਰੂਆਂ ਦੀ ਧਰਤੀ ਆ ਤੇ ਆਪਾਂ ਸਾਰਿਆਂ ਦੀ ਐਮਐਲਏ ਸਾਹਿਬ ਸਹਿਯੋਗੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਜੀ ਬੀ ਬੀ ਚਿੰਚੀ ਜੀ ਦੇ ਵਿੱਚ ਤੁਸੀਂ ਸਾਰੇ ਆਏ ਹੋ ਤੁਸੀਂ ਇਸ ਸਾਡੇ ਪੋਜ਼ਿਟਿਵ ਸੋਚ ਨੂੰ ਹੋਰ ਅੱਗੇ ਲੈ ਕੇ ਜਾਂਦੇ ਐ ਜੋ ਫਰਦਾ ਕੀਤਾ ਸਭ ਤੋਂ ਵੱਡਾ ਤੁਹਾਡਾ ਧੰਨਵਾਦ ਹੈ ਸਾਡੇ ਡੀਓ ਸਾਹਿਬ ਤੇ ਡੀਪੀਆਰਓ ਸਾਹਿਬ ਤੇ ਸਾਡੇ ਖਾਲਸਾ ਪਾਠੀ ਜਿਹੜੇ ਸਾਥੀ ਆਏ ਨੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਉਹ ਅੱਗੇ ਆਪਣੇ ਬੱਚਿਆਂ ਨੂੰ ਜਿਹੜਾ ਜਾ ਕੇ ਦੱਸਣਗੇ ਕਿ ਤੁਸੀਂ ਕਰ ਰਹੇ ਹੋ ਇਹਨਾਂ ਨਾਲ ਇਸ ਤੋਂ ਬਾਅਦ ਵਿੱਚ ਛੋਟੀ ਜਿਹੀ ਮੀਟਿੰਗ ਜਿਹੜੀ ਹੋ ਲਾਵਾਂਗੇ ਤੇ ਮੈਂ ਪ੍ਰੀਤਿੰਦਰ ਬਾਂਸਲ ਜੀ ਜਿਹੜੇ 1990 ਦੇ ਤੋਂ ਆਫੀਸਰ ਬਣਾਉਂਦੇ ਆਇਆ ਤੇ 2500 ਤੋਂ ਪਲੱਸ ਆਫੀਸਰ ਬਣਾਏ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਕ ਨਵਾਂ ਉਪਰਾਲਾ ਇੱਕ ਨਵੀਂ ਪਹਿਲ ਸਾਡੇ ਨਾਲ ਕੀਤੀ ਜਿਹੜੀ ਦਿੱਤੀ ਹੈ ਤੇ ਸਾਡੇ ਜਿੰਨੇ ਵੀ ਇੱਥੋਂ ਆਫੀਸਰ ਪੜ ਕੇ ਬਣ ਗਏ ਉਹ ਹਮੇਸ਼ਾ ਤੁਹਾਡੇ ਦੇ ਹੀ ਆ ਪੀਤਾ ਜੀ ਆਪ ਸਾਹਿਬ ਅੱਜ ਅਸੀਂ ਇਸ ਸਾਲ 25 ਸਾਲਾ ਮਨਾ ਰਹੇ ਆ ਅਸੀਂ 25 ਸਾਲਾ ਮਨਾ ਰਹੇ ਆ ਤੇ 25 ਸਾਲਾਂ ਦਾ ਸੋਚ ਰਹੇ ਸੀ ਕੀ ਕਰਾਂ ਚਿਰਾਂ 25 ਸਾਲਾਂ ਤੇ ਸਿਲਵਰ ਜ਼ੁਗਲੀ ਬੜੀ ਗੱਲ ਹੁੰਦੀ ਹੈ ਤੇ ਮਨ ਚ ਖਿਆਲ ਆਇਆ ਕਿ ਰਦਰ ਦੈਨ ਆਪਾਂ ਇਹ ਵੀ ਫੰਕਸ਼ਨ ਕਰੀਏ بڑے بڑے ਇਹ ਕਰੀਏ ਉਹ ਕਰੀਏ ਤਾਂ ਆਪਾਂ ਕੁਛ ਬੱਚਾ ਨੂੰ ਗਿਫਟ ਦੇਈਏ ਮੈਂ ਵੀ ਪੰਜਾਬ ਤੋਂ ਹੀ ਬਿਲੋਂਗ ਕਰਦਾ ਤੇ ਮਨ ਚ ਆਇਆ ਕਿ ਸਭ ਤੋਂ ਵਧੀਆ ਗਿਫਟ ਜਿਹੜੀ ਬੱਚਾ ਨੂੰ ਹੋ ਸਕਦੀ ਹੈ ਉਹ ਇਹ ਹੋ ਸਕਦੀ ਹੈ ਕਿ ਬੱਚਾ ਨੂੰ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ এনवायरमेंट ਦਿੱਤਾ ਜਾਵੇ ਜਿੱਥੇ ਬੱਚੇ ਖੁੱਲ ਕੇ ਤਿਆਰੀ ਕਰ ਸਕਣ ਤੇ ਸਾਡਾ ਮੰਡੂ ਦਾ ਨਾਮ 25 ਸਾਲਾਂ ਤੋਂ ਕੁਆਲਿਟੀ ਨਾਲ ਜੁੜਿਆ ਹੋਇਆ ਤੇ ਪੀਸੀਐਸ ਤਾਂ ਕਿੰਨੇ ਹੀ ਆ ਪੰਜਾਬ ਚ ਕੋਈ ਗਿਣਤੀ ਹੈ ਨਹੀਂ ਤੇ ਫਿਰ ਮਦੰਚ ਆਇਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ ਤੇ ਫਿਰ ਐਮਐਲਏ ਸਾਹਿਬ ਦਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਇਹ ਕੱਲ ਕਰ ਰਹੇ ਹੋ ਥੋੜਾ ਦੇਖਿਆ ਸੀ ਅਸੀਂ ਤੇ ਮੈਨੂੰ ਬੜੇ ਹਰਾਨਦੇ ਹੋਏ ਮੈਂ ਕਿਹਾ ਅੱਛਾ ਮਤਲਬ ਪੋਲਿਟੀਕਲ ਲੈਵਲ ਤੇ ਵੀ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਾ ਨੂੰ ਇਸ ਤਰ੍ਹਾਂ ਇੰਜ ਕਰੀਏ ਬਿਕਾਜ਼ ਕਾਫੀ ਮਿਹਨਤ ਲੱਗਦੀ ਹੈ ਇਸ ਤੇ ਬੱਚਾ ਤੱਕ ਇਹ ਆਪਾਂ ਇਨਫੋਰਮੇਸ਼ਨ ਪਹੁੰਚਾਣੀ ਹੈ ਕਿ ਤੁਸੀਂ ਤਿਆਰੀ ਕਰੋ ਦੇਖੋ ਜੀ ਫ੍ਰੀਚ ਕੁਝ ਦੇਣਾ ਬੱਚਾ ਨੂੰ ਕਿ ਜੀ ਇਹ ਦੇ ਰਹੇ ਉਹ ਦੇ ਰਹੇ ਤਾਂ ਲੋਕ ਬਹੁਤ ਆ ਜਾਂਦੇ ਨੇ لیکن بچاں نو ਇਹ ਕਨਵਿنس ਕਰਾਉਣਾ ਕਿ ਤੁਸੀਂ تیاری ਕਰੋ ਥੋੜਾ ਕਰੀਅਰ ਬਣ ਸਕਦਾ ਹੈ ਤੁਹਾਨੂੰ نوکری مل ਸਕਦੀ ਹੈ ਤੇ ਅਨੀਆਂ ਨੌکریاں ਤੇ ਉਹ ਇਹਨਾਂ ਦਾ ਉਪਰਾਲਾ ਉਪਰਾਲਾ ਜਿਹੜਾ ਸੀਗਾ ਮੈਂ ਬੜਾ ਖੁਸ਼ ਹੋਇਆ ਫਿਰ ਮੈਂ ਚੰਡੀਗੜ੍ਹ ਨਾਲ ਮਿਲਿਆ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਿਡ ਆਪ ਹੀ ਹੋ ਗਿਆ ਕਿ ਕਿ ਐਸਟਰਾ ਜੇ ਇਹ ਨਾ ਕੰਮ ਕਰ ਸਕਦੇ ਤਾਂ ਫਿਰ ਅਸੀਂ ਤਾਂ 25 ਸਾਲ ਤੋਂ ਅਸੀਂ ਕੰਮ ਕਰ ਰਹੇ ਆਏ پیسے ਬਹੁਤ ਕਮਾਏ ਆ ਤੇ ਏਸੇ ਵੀ ਤੇ ਕੁਝ ਕਰ ਸਕਦੇ ਆ ਸੋਸਾਇਟੀ ਵਾਸਤੇ ਤੇ ਅੱਲਾ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਜੀ ਤੁਸੀਂ ਪਹਿਲਾਂ ਅਸੀਂ ਬੀਪੀਐਲ ਰੱਖਿਆ ਸੀ ਤੇ ਇਹਨਾਂ ਨੇ ਮੈਨੂੰ ਕਹਿੰਦੇ ਨੇ ਕਿ ਨਹੀਂ ਬੀਪੀਐਲ ਨਹੀਂ ਤੁਸੀਂ ਹੋਰ ਵਧਾਓ ਇਹਨੂੰ ਤੇ ਫਿਰ ਅਸੀਂ 3 ਲੱਖ ਕਰਤੀ ਇਹ ਕਿ ਚਲੋ ਹੋਰ ਆਨਗੇ ਬੱਚੇ ਕੋਈ ਗੱਲ ਨਹੀਂ ਤੇ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਜੀ ਕੀ ਹੈ ਕਿ ਕੋਈ ਵੀ ਜਿਹੜਾ ਕੰਪੀਟੀਟਿਵ ਇਗਜ਼ਾਮ ਹੁੰਦਾ ਹੈ ਉਹਦੇ ਵਿੱਚ ਆਪਾਂ ਜਨ ਜੀਕੇ ਪੜ੍ਹਨੀ ਹੁੰਦੀ ਹੈ ਆਪਾਂ ਮੈਥਮੈਟਿਕ ਕਵਾਂਟ ਪੜ੍ਹਨਾ ਹੁੰਦਾ ਹੈ ਲੌਜੀਕਲ ਇੰਗਲਿਸ਼ ਚਾਰਜ ਜਾ ਹੁੰਦੀ ਹੈ ਜੀ ਠੀਕ ਹੈ ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਹੇ ਹਾਂ ਬੱਚਾ ਨੂੰ ਕਿ ਅਸੀਂ ਉਹਨਾਂ ਨੂੰ ਪੀਸੀਐਸ ਲੈਵਲ ਦੀ ਤਿਆਰੀ ਹੌਲੀ-ਹੌਲੀ ਕਰਾ ਦੇਣੀ ਹੈ ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ ਪੂਰੇ ਜਿਹੜੇ ਪੀਸੀਐਸ ਦੀ ਪੋਸਟਾਂ ਹੈ ਲਾ ਕਿ ਐਸਡੀਐਮ ਹੋਗੀ ਆਪਣੀ ਈਟੀਓ ਹੋਗੀ ਹੋਰ ਸਾਰੀਆਂ ਪੋਸਟਾਂ ਹੋਗੇ ਕੋਆਪਰੇਟਿਵ ਇੰਸਪੈਕਟਰ ਐਕਸਾਈਜ਼ ਇੰਸਪੈਕਟਰ ਬੈਂਕਿੰਗ ਐਸਐਸਸੀ ਕਿਸੇ ਦਾ ਵੀ ਪੇਪਰ ਦੇ ਸਕਦਾ ਬੱਚਾ ਇਹ ਸਾਡੇ ਨਾਲ ਸਾਥ ਜੁੜ ਗਿਆ ਬੱਚਾ ਤਾਂ ਉਹ ਹੌਲੀ-ਹੌਲੀ ਹੌਲੀ-ਹੌਲੀ ਉਸ ਲੈਵਲ ਤੇ ਪਹੁੰਚੇਗਾ ਕਿ ਉਹ ਉਹਦੇ ਵਿੱਚ ਆਪਣਾ ਉਹ ਨੌਕਰੀ ਉਹਨੂੰ ਮਿਲ ਸਕਦੀ ਹੈ ਤੇ ਇਹ ਤਿਆਰੀ ਕਿ ਸਾਰੀ ਆਨਲਾਈਨ ਹੋਣੀ ਹੈ ਇਹ ਚੰਡੀਗੜ੍ਹ ਚ ਬੈਚ ਚੱਲੇਗਾ ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਡ ਵੀ ਰਿਕਾਰਡਿੰਗ ਵੀ ਸੁਣ ਸਕਦਾ ਹੈ ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ ਜਿਵੇਂ ਬੱਚੇ ਨੂੰ ਹੁਣ 3 ਘੰਟੇ ਦੀ ਕਲਾਸ ਹੈ ਡੇਲੀ ਲਿੰਕ ਸ਼ੇਅਰ ਕਰੋਗੇ ਤੇ ਲਿੰਕ ਸ਼ੇਅਰ ਹੋਏਗਾ ਬੱਚੇ ਨੂੰ ਮੈਸੇਜ ਜਾਏਗਾ ਬੱਚੇ ਨੂੰ ਮੇਲ ਜਾਏਗੀ ਕਿ ਹਾਂ ਇਹ ਕਲਾਸ ਵੜੀ 10:00 ਵਜੇ ਹੈ ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ ਡੇਲੀ ਉਸ WhatsApp ਕਮਿਊਨਿਟੀ ਵਿੱਚ ਅਸੀਂ ਲਿੰਕ ਦਵਾਂਗੇ ਲੈਕਚਰ ਦਾ ਤਾਂ ਕਿ ਬੱਚੇ ਨੂੰ ਕੋਈ ਅਸਰ ਨਾ ਹੋਵੇ ਕਿ ਲੈਕਚਰ ਨਹੀਂ ਹੋ ਪ ਰਿਹਾ ਨਾਲੇ ਲੇਟੈਸਟ ਟੈਕਨੋਲੋਜੀ ਹੈ ਕੋਈ ਇਹਨਾਂ ਡਾਟਾ ਵੀ ਨਹੀਂ ਲੱਗਦਾ ਲਾਈਵ ਕਲਾਸ ਚ ਲੱਗੇ ਕਿ ਇਹਨਾਂ ਡਾਟਾ ਵੀ ਨਹੀਂ ਖਰਚਦਾ ਕੋਈ ਅਪਲਾਈ ਕਰਦਾ ਰਹੇਗਾ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੂਰਾ ਜਿਹੜਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ ਸਰ 3 ਲੱਖ ਤੋਂ ਉੱਪਰ ਦੀ ਮਤਲਬ ਦੇਖੋ ਜੀ ਉਹ ਤਾਂ ਸੋਚਿਆ ਨਹੀਂ ਅਜੇ ਕੁਝ ਉਹ ਤਾਂ ਐਮਐਲਏ ਸਾਹਿਬ ਜੋ ਕਹਿਣਗੇ ਫਿਰ ਉਹਨਾਂ ਦਾ ਹੁਕਮ ਰਹੇਗਾ ਉਹਨੇ ਇਹ ਐਫਰਟ ਕਰ ਰਹੇ ਆ ਜਿਹੜੇ ਸਟੂਡੈਂਟਸ ਲਈ ਇਹ ਸਾਰਾ ਹੋ ਚੁੱਕਾ ਹੈ ਇਹ ਸਟੂਡੈਂਟਸ ਵਾਸਤੇ ਜਿਹੜਾ ਕੰਪਿਟਿਟਰ ਇਗਜ਼ਾਮ ਦੇਣਾ ਚਾਹੁੰਦਾ ਹੈ